Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਖਨੌਰੀ ਬਾਰਡਰ ਦੇ ਉੱਤੇ ਮੌਜੂਦ ਆ, ਜਿੱਥੇ ਅੱਜ ਸ਼ਾਮ ਨੂੰ ਮਾਹੌਲ ਹੈ ਜਿਹੜਾ ਕਾਫੀ ਤਣਾਅਪੂਰਨ ਹੋ ਗਿਆ ਸੀ। ਤਾਂ ਅਥਰੂ ਗੈਸ ਦੇ ਗੋਲੇ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੇ ਛੱਡੇ ਗਏ ਸੀ, ਤਾਂ ਲਾਠੀ ਚਾਰਜ ਵੀ ਕੀਤਾ ਗਿਆ ਸੀ। ਬਹੁਤ ਸਾਰੇ ਨੌਜਵਾਨ ਜ਼ਖਮੀ ਵੀ ਹੋਏ, ਜਿਨ੍ਹਾਂ ਨੂੰ ਹੁਣ ਇਲਾਜ ਦੇ ਲਈ ਹਸਪਤਾਲ ਲੈ ਕੇ ਜਾਇਆ ਗਿਆ। ਤਾਂ ਕੁਝ ਟਰੈਕਟਰ ਵੀ ਉੱਧਰ ਰਹਿ ਗਏ ਨੇ, ਤਾਂ ਟਰੈਕਟਰ ਦੇ ਵੀ ਟਾਇਰ ਟੂਰ ਪੂਰੀ ਤਰ੍ਹਾਂ ਪਾੜ ਦਿੱਤੇ ਨੇ ਪੁਲਿਸ ਨੇ। ਤਾਂ ਬਲਦੇਵ ਸਿੰਘ ਸੱਸਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਇਹ ਬਲਦੇਵ ਜੀ, ਪੰਜ ਮੈਂਬਰੀ ਕਮੇਟੀ ਵੀ ਤੁਹਾਡੀ ਗਈ ਸੀਗੀ ਹਰਿਆਣਾ ਪੁਲਿਸ ਦੇ ਨਾਲ, ਕੋਈ ਗੱਲਬਾਤ ਹੋਈ ਹੈ? ਕੀ ਗੱਲਾਂ ਬਾਤਾਂ ਹੋਈਆਂ ਨੇ ਤੇ ਕੀ ਅੱਗੇ ਦੇ ਜਾਣੀ ਕਿ ਰਣਨੀਤੀ ਰਹਿਣ ਵਾਲੀ ਹੈ ਹੁਣ?
ਉਹ ਦੇਖੋ ਜੀ, ਜਿਹੜੀ ਗੱਲਬਾਤ ਆ ਉਹ ਤਾਂ ਕੋਈ ਐਡੀ ਖਾਸ ਨਹੀਂ ਹੈਗੀ। ਉਹਨਾਂ ਨੇ ਸੁਨੇਹਾ ਭੇਜਿਆ ਸੀ ਸਾਨੂੰ ਵੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ, ਤੇ ਫਿਰ ਅਸੀਂ ਆਪਸ ਵਿੱਚ ਸਲਾਹ ਕੀਤੀ ਵੀ ਗੱਲਬਾਤ ਉਹ ਤਾਂ ਅਸੀਂ ਸਾਡੇ ਨਾਲ ਕੋਈ ਵੀ ਗੱਲਬਾਤ ਕਰੇ ਤੇ ਅਸੀਂ ਗੱਲਬਾਤ ਉੱਤੋਂ ਤਾਂ ਭੱਜਦੇ ਨਹੀਂ, ਸਰਕਾਰ ਕਰੇ, ਪ੍ਰਸ਼ਾਸਨ ਕਰੇ, ਕੋਈ ਵੀ ਕਰੇ। ਲੇਕਿਨ ਦੁੱਖ ਇਸ ਗੱਲ ਦਾ ਹੈ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਕਿ ਜੋ ਹਰਿਆਣਾ ਪੁਲਿਸ ਨੇ ਜੋ ਕਰਤੂਤ ਕੀਤੀ ਹੈ ਕਿ ਜੋ ਅੱਜ ਸਾਡੇ ਸੈਂਕੜੇ ਜਿਹੜੇ ਸੀ ਉਹ ਕਿਸਾਨਾਂ ਦੇ ਉੱਤੇ ਇਹਨਾਂ ਨੇ ਲਾਠੀ ਚਾਰਜ ਵੀ ਕੀਤਾ ਹੈ ਤੇ ਇਹਨਾਂ ਨੇ ਗੋਲੇ ਜਿਹੜੇ ਨੇ, ਅਥਰੂ ਗੈਸ ਦੇ ਜਿਹੜੇ ਗੋਲੇ ਨੇ, ਉਹ ਇਹਨਾਂ ਨੇ ਬਹੁਤ ਮਤਲਬ ਕਿ ਜ਼ਿਆਦਾ ਦਾਗੇ ਨੇ, ਔਰ ਸਾਡਾ ਜਿਹੜਾ ਟਰੈਕਟਰ ਵੀ ਇੱਧਰੋਂ ਇੱਕ ਜਿਹੜਾ ਉਹ ਜ਼ਬਰਦਸਤੀ ਲੈ ਗਏ ਨੇ, ਔਰ ਫਿਰ ਉਸ ਟਰੈਕਟਰ ਦੇ ਵਿੱਚ ਜਿਹੜੇ ਗੱਦੇ ਵਗੈਰਾ ਸਮਾਨ ਵੀ ਕੱਢ ਲਿਆ, ਤੇ ਫਿਰ ਉਹਦੇ ਜਿਹੜੇ ਟਾਇਰ ਨੇ ਟਰਾਲੀ ਦੇ ਵੀ ਤੇ ਟਰੈਕਟਰ ਦੇ ਵੀ ਸੂਏ ਮਾਰ-ਮਾਰ ਕੇ ਜਿਹੜੇ ਨੇ ਉਹਦੇ ਟਾਇਰ ਜਿਹੜੇ ਨੇ ਉਹ ਪਾੜੇ ਨੇ। ਉਹ ਦੱਸੋ ਤੁਹਾਡਾ ਟਾਇਰਾਂ ਨੇ ਕੀ ਵਿਗਾੜਿਆ? ਤੁਸੀਂ ਟਰੈਕਟਰ 'ਚ ਸੂਏ ਕਿਉਂ ਮਾਰਦੇ ਜੇ? ਤੇ ਤੁਸੀਂ ਸਮਾਨ ਜਿਹੜਾ ਪੁਲਿਸ ਨੇ ਤਾਂ ਰਖਵਾਲੀ ਕਰਨੀ ਆ, ਪਰ ਪੁਲਿਸ ਸਾਡੇ ਜਿਹੜਾ ਟਰਾਲੀ ਦੇ ਵਿੱਚੋਂ ਸਮਾਨ ਵੀ ਜਿਹੜਾ ਉਹ ਕੱਢ ਕੇ ਲੈ ਗਈ ਆ, ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਜਿਹੜਾ ਅਸੀਂ ਜਿਹੜੀ ਕਰਤੂਤ ਕੀਤੀ ਆ ਇਹਦਾ ਜਿਹੜਾ ਰਿਜ਼ਲਟ ਹੈ ਬਹੁਤ ਮਾੜਾ ਨਿਕਲੇਗਾ। ਤੇ ਫਿਰ ਉਹਨਾਂ ਨੇ ਸਾਨੂੰ ਜਿਹੜਾ ਉਹ ਸੁਨੇਹਾ ਭੇਜਿਆ ਵੀ ਅਸੀਂ ਆਪਸੇ ਬਾਤ ਕਰਨੀ ਚਾਹਤੇ ਹਾਂ। ਅਸੀਂ ਕਿਹਾ ਵੀ ਦੱਸੋ, ਚਲੋ ਸੁਣ ਲੈਂਦੇ ਹਾਂ। ਅਸੀਂ ਉਹਨਾਂ ਕੋਲ ਗਏ ਹਾਂ ਤੇ ਉਹਨਾਂ ਨੇ ਜਿਹੜੀ ਗੱਲ ਕੀਤੀ ਜੀ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਕੰਟਰੋਲ ਰੱਖੋ। ਵੀ ਸਾਡੇ ਜਿਹੜੇ ਕਿਸਾਨ ਨੇ, ਨੌਜਵਾਨਾਂ ਨੇ ਬਿਲਕੁਲ ਆਪਣੇ ਜਾਬਤੇ 'ਚ ਰਹਿ ਕੇ ਤੇ ਇਹ ਅਸੀਂ ਇੱਥੇ ਖਲੋਤੇ ਹੋਏ ਆ, ਤੇ ਇਹ ਸਾਡੇ ਜਿਹੜੇ ਨੇ ਨੌਜਵਾਨ ਤਾਂ ਕਿਸੇ ਕਿਸਮ ਦਾ ਕੋਈ ਧੱਕਾ ਨਹੀਂ ਕਰ ਰਹੇ, ਕੋਈ ਇਹਨਾਂ ਨੇ ਹਿੰਸਾ ਨਹੀਂ ਫੈਲਾਈ। ਜੋ ਤੁਸੀਂ ਕਰਤੂਤ ਕਰ ਰਹੇ ਜੇ ਇਹ ਕਿਉਂ ਕਰ ਰਹੇ ਜੇ? ਅਸੀਂ ਫਿਰ ਵੀ ਗੱਲ ਸੁਣ ਕੇ ਤੇ ਆ ਕੇ ਆਪਣੇ ਨੌਜਵਾਨਾਂ ਨੂੰ ਫਿਰ ਵੀ ਅਸੀਂ ਜਿਹੜਾ ਇਹੀ ਸ਼ਾਂਤ ਰਹਿਣ ਵਾਸਤੇ, ਤੁਸੀਂ ਸਾਰਾ ਦਿਨ ਵੇਖਦੇ ਰਹੇ ਹੋ ਕਿ ਅਸੀਂ ਸਾਰਿਆਂ ਨੂੰ ਅਪੀਲਾਂ ਦਿੰਦੇ ਹਾਂ। ਅਸੀਂ ਗੁਰੂ ਮਹਾਰਾਜ ਦਾ ਇਤਿਹਾਸ, ਗੁਰੂ ਨਾਨਕ ਪਾਤਸ਼ਾਹ ਦਾ, ਜਦੋਂ ਕਿ ਉਹਨਾਂ ਨੂੰ ਮਤਲਬ ਕਿ ਜੇਲ੍ਹ 'ਚ ਬੰਦ ਕੀਤਾ ਗਿਆ ਤੇ ਉਹਨਾਂ ਨੇ ਉਸ ਟਾਈਮ ਦੇ ਉੱਤੇ ਵਿੱਚ ਬਾਬਰ ਨੂੰ ਜਾਬਰ ਵੀ ਕਿਹਾ, ਸਾਰੇ ਮਤਲਬ ਕਿ ਇਹਨਾਂ ਨੂੰ ਮਿਸਾਲਾਂ ਦੇ ਦੇ ਕੇ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮਿਸਾਲ ਦੇ ਕੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਮਿਸਾਲ ਦੇ ਕੇ, ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਦੀ ਮਿਸਾਲ, ਉਹਨਾਂ ਦੀ ਸ਼ਹਾਦਤ ਦੀ ਮਿਸਾਲ ਦੇ ਕੇ, ਭਾਈ ਮਨੀ ਸਿੰਘ ਵਰਗਿਆਂ ਦੀ ਜਿਹੜੀ ਸੀ ਉਹ ਸ਼ਹਾਦਤ ਦੀ ਉਹਨਾਂ ਨੂੰ ਮਿਸਾਲ ਦੇ ਕੇ, ਤੇ ਅਸੀਂ ਆਪਣੇ ਨੌਜਵਾਨਾਂ ਨੂੰ ਇਸੇ ਗੱਲ ਤੇ ਲਿਆਂਦਾ ਕਿ ਭਾਈ ਆਪਾਂ ਜਿਹੜਾ ਨਾ ਉਹ ਸ਼ਾਂਤਮਈ ਜਿਹੜਾ ਉਹ ਰਹਿਣਾ।
ਤੇ ਬਲਦੇਵ ਜੀ, ਇਹ ਚੀਜ਼ ਪਤਾ ਲੱਗੀ ਕਿ ਜਦੋਂ ਉਹਨੇ ਅਥਰੂ ਗੈਸ ਦੇ ਗੋਲੇ ਛੱਡੇ, ਛੱਡ ਤਾਂ ਸਵੇਰ ਤੋਂ ਹੀ ਰਹੇ ਸੀ, ਪਰ ਜਦੋਂ ਕਿਸਾਨ ਪਹੁੰਚਦੇ ਨੇ ਟਰੈਕਟਰ ਟਰੈਲੀਆਂ ਲੈ ਕੇ, ਉਦੋਂ ਯਕਦਮ ਅਥਰੂ ਗੈਸ ਦੇ ਗੋਲੇ ਛੱਡ ਦਿੱਤੇ ਜਾਂਦੇ ਨੇ, ਤਾਂ ਕਾਫੀ ਅਫਰਾ ਤਫਰੀ ਮੱਚਦੀ ਹੈ। ਤਾਂ ਪਿੱਛੇ ਇਹ ਵੀ ਪਤਾ ਲੱਗਿਆ ਲਾਠੀ ਚਾਰਜ ਵੀ ਹੋਇਆ। ਤਾਂ ਉਦੋਂ ਇਹ ਵੀ ਗੱਲ ਸੁਣਨ ਚਾਹੀਦੀ ਸੀ, ਕੁਝ ਨੌਜਵਾਨਾਂ ਨੂੰ ਜਾਂ ਕੁਝ ਕਿਸਾਨਾਂ ਨੂੰ ਪੁਲਿਸ ਉਧਰ ਲੈ ਕੇ ਵੀ ਚਲੀ ਹੈ, ਗ੍ਰਿਫਤਾਰ ਵੀ ਇਹ ਗੱਲ ਹੋਈ ਹੈ ਵੀ ਕਿੰਨੇ ਕੁਝ ਲੋਕ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ?
ਅਜੇ ਜਿੰਨਾ ਕਿ ਸਾਨੂੰ ਪਤਾ ਲੱਗਿਆ ਵੀ ਤਿੰਨ ਕੁ ਆਦਮੀ ਜਿਹੜੇ ਨੇ ਉਹ ਸਾਡੇ ਅਜੇ ਜਿਹੜੇ ਨੇ ਉਹ ਗਾਇਬ ਨੇ, ਮਤਲਬ ਕਿ ਇੱਕ ਆਦਮੀ ਨੂੰ ਤੇ ਚੋਟਾਂ ਲੱਗੀਆਂ ਤੇ ਉਹ ਤੇ ਕਹਿੰਦੇ ਨੇ ਵੀ ਅਸੀਂ ਹਸਪਤਾਲ ਲੈ ਕੇ ਆਏ ਹਾਂ। ਹੁਣ ਸਵੇਰੇ ਅਸੀਂ ਜਿਹੜਾ ਉਹ ਬੰਦੇ ਆਪਣੇ ਛੱਡੇ ਹੋਏ ਨੇ, ਪਤਾ ਕਰਦੇ ਹਾਂ ਸਾਰਾ ਵੀ ਕਿੰਨੇ ਆਦਮੀ ਜਿਹੜਾ ਕੋਈ ਥਾਣੇ 'ਚ ਵੀ ਹੈ ਸ਼ਾਇਦ, ਹੁਣ ਪਤਾ ਨਹੀਂ ਵੀ ਕਿੰਨੇ ਆਦਮੀ ਜਿਹੜੇ ਨੇ ਉਹ ਜਿਹੜੇ ਅਰੈਸਟ ਉਹਨਾਂ ਨੇ ਕੀਤੇ, ਕਿਉਂਕਿ ਇੰਨੀ
ਤੁਹਾਨੂੰ ਕੀ ਲੱਗਦਾ, ਤੁਹਾਨੂੰ ਕੀ ਲੱਗਦਾ ਜੀ ਕਿੰਨੇ ਕੁ ਆਪਣਾ ਕਿਸਾਨ ਹੋ ਸਕਦੇ ਨੇ ਜਿਹੜੇ ਅਰੈਸਟ ਕੀਤੇ ਹੋਏ ਨੇ?
ਇਹ ਕੋਈ ਪਤਾ ਨਹੀਂਗਾ ਜੀ। ਅਸੀਂ ਸਵੇਰੇ ਪਤਾ ਕਰਾਂਗੇ ਵੀ ਕਿੰਨੇ ਕੁ ਜਿਹੜੇ ਕਿਸਾਨ ਨੇ ਉਹਨਾਂ ਨੇ ਅਰੈਸਟ ਕੀਤੇ ਨੇ, ਕਿਉਂਕਿ ਸਵੇਰੇ ਸਾਨੂੰ ਜਿਹੜਾ ਉਹ ਪਤਾ ਲੱਗੇਗਾ। ਅਸੀਂ ਸਾਰੀ ਪੜਚੋਲ ਆਪਣੀ ਕਰ ਰਹੇ ਹਾਂ।
ਅੱਛਾ ਬਲਦੇਵ, ਹੁਣ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ? ਹੁਣ ਤਾਂ ਰਾਤ ਪੈ ਗਈ ਹੈ, ਰਾਤ ਨੂੰ ਤਾਂ ਚਲੋ ਹੁਣ ਲੰਗਰ ਪ੍ਰਸ਼ਾਦਾ ਛਕ ਕੇ ਸੋ ਜਾਣਾ, ਤਾਂ ਸਵੇਰ ਦੀ ਕੀ ਰਣਨੀਤੀ ਰਹਿਣ ਵਾਲੀ ਹੈ ਹੁਣ?
ਹੁਣ ਜੀ ਰਣਨੀਤੀ ਬਹੁਤ ਮਤਲਬ ਕਿ ਜਿਹੜੀ ਆ ਸਾਡੀ ਅਸੀਂ ਆਪਣੀ ਤਿਆਰ ਕਰ ਲਈ ਆ। ਰਣਨੀਤੀ ਇਹ ਆ ਕਿ ਹੁਣ ਅਸੀਂ ਲੰਗਰ ਪਾਣੀ ਛਕ ਕੇ ਆਰਾਮ ਕਰਾਂਗੇ, ਕਿਉਂਕਿ ਸਾਰਾ ਦਿਨ ਦੇ ਜਿਹੜੇ ਉਹ ਥੱਕੇ ਹੋਏ ਨੇ, ਕੱਲ੍ਹ ਰਾਤ ਦਾ ਵੀ ਨੀਂਦਰਾ ਹੈ ਤੇ ਇਹ ਸਾਰੇ ਥੱਕੇ ਹੋਏ ਨੇ, ਹੁਣ ਆਰਾਮ ਕਰਾਂਗੇ ਤੇ ਸਵੇਰੇ ਅਸੀਂ ਲੰਗਰ ਪਾਣੀ ਛਕ ਕੇ ਤੇ ਜਿਹੜਾ ਫਿਰ ਜਿਹੜਾ ਜਾਵਾਂਗੇ, ਜਿਹੜਾ ਅਸੀਂ ਜਾਣ ਦਾ ਜਿਹੜਾ ਨਾਰਾ ਸਾਡਾ, ਇਹ ਪਿੱਛੇ ਨਹੀਂ ਹਟਦੇ।
ਤੇ ਜਾਣੀ ਕਿ ਸਵੇਰੇ ਫੇਰ ਜਦੋਜਹਿਦ ਕੀਤੀ ਜਾਣੀ ਹੈ ਬਾਰਡਰ ਤੋੜਨ ਦੇ ਲਈ।
ਤੇ ਫਿਰ ਕੀ, ਹਾਂ ਇਹ ਤਾਂ ਹੋਣੀ ਹੋਣੀ ਹੈ। ਅਸੀਂ ਇੱਥੇ ਬੈਠਣ ਵਾਸਤੇ ਤੇ ਆਏ ਹੀ ਨਹੀਂਗੇ। ਅਸੀਂ ਜਾਂ ਤਾਂ ਸਾਡੀਆਂ ਮੰਗਾਂ ਮੰਨਣ, ਜੇ ਮੰਗਾਂ ਨਹੀਂ ਮੰਨਦੇ ਤੇ ਇੱਥੇ ਸੜਕ ਤੇ ਅਸੀਂ ਇੱਥੇ ਬੈਠ ਕੇ ਕੀ ਕਰਨਾ? ਸੋ ਇਹ ਸਾਡੀ ਜਿਹੜੀ ਲੜਾਈ ਆ ਜਦੋਂ ਜਿਹੜੀ ਆ ਇਹ ਸਾਡੀ ਜਾਰੀ ਰਹੀ ਹੈ। ਸੰਘਰਸ਼ ਜਿਹੜਾ ਇਹ ਜਾਂ ਤਾਂ ਇੱਕੋ ਗੱਲ ਪਹਿਲਾਂ ਕਹੀ ਸੀ ਤੁਰਨ ਲੱਗਿਆ ਵੀ ਟਾਂਡਿਆਂ ਵਾਲੀ ਤੇ ਜਾਂ ਭਾਂਡਿਆਂ ਵਾਲੀ। ਹੁਣ ਇੱਥੇ ਅਸੀਂ ਤੇ ਤੁਹਾਡੇ ਚੈਨਲ ਦੇ ਰਾਹੀਂ ਇੱਕੋ ਗੱਲ ਆਪਣੇ ਨੌਜਵਾਨਾਂ ਨੂੰ ਅਸੀਂ ਜਿਸ ਤਰ੍ਹਾਂ ਅੱਜ ਸਵੇਰੇ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਕਹਿੰਦੇ ਰਹੇ, ਤੁਹਾਡੇ ਚੈਨਲ ਰਾਹੀਂ ਫਿਰ ਅਸੀਂ ਆਪਣੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਨੌਜਵਾਨੋ, ਤੁਹਾਡੇ ਜੋਸ਼ ਦੀ ਅਸੀਂ ਕਦਰ ਕਰਦੇ ਹਾਂ, ਪਰ ਜੋਸ਼ ਦੇ ਨਾਲ ਹੋਸ਼। ਜਿਹੜਾ ਅਸੀਂ ਇੱਕ ਵਾਅਦਾ ਕੀਤਾ ਕਿ ਅਸੀਂ ਜਿਹੜੇ ਅੱਗੇ ਲੱਗਾਂਗੇ, ਤੁਸੀਂ ਸਾਡੇ ਪਿੱਛੇ ਰਹਿਣਾ। ਇਹੀ ਮੈਂ ਤੁਹਾਡੇ ਚੈਨਲ ਦੇ ਰਾਹੀਂ ਵੀ ਆਪਣੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਪਿੱਛੇ ਰਹਿਣਾ ਹੈ, ਜਜ਼ਬਾ ਮਤਲਬ ਕਿ ਜਿਹੜਾ ਜੋਸ਼ ਚ ਨਾ ਆਓ ਤੇ ਅਸੀਂ ਅੱਗੇ ਲੱਗ ਕੇ ਜਿਹੜਾ ਤੁਹਾਡੇ ਜਿਹੜਾ ਲੜਾਂਗੇ। ਅਸੀਂ ਇਹ ਨਹੀਂ ਹੋਗਾ ਕਿ ਤੁਹਾਨੂੰ ਅੱਗੇ ਕਰਕੇ ਤੇ ਅਸੀਂ ਆਪ ਪਿੱਛੇ ਰਵਾਂਗੇ। ਇਹੀ ਸਾਡੀ ਜਿਹੜੀ ਆ ਇਹ ਗੱਲ ਆ।
ਬਲਦੇਵ ਜੀ, ਪਿਛਲੀ ਵਾਰੀ ਹਰਿਆਣਾ ਨੂੰ ਇਹ ਚੀਜ਼ ਸੁਣਨ ਨੂੰ ਮਿਲੀ ਸੀ ਕਿ ਪੰਜਾਬ ਤਾਂ ਆ ਗਿਆ ਵੱਡਾ ਭਰਾ, ਪਰ ਛੋਟਾ ਭਰਾ ਥੋੜਾ ਦੇਰ ਬਾਅਦ ਆਇਆ ਜ਼ਰੂਰ। ਪਰ ਇਸ ਵਾਰੀ ਕਹਿੰਦੇ ਹਰਿਆਣੇ ਦੇ ਕੁਝ ਕਿਸਾਨ ਆਗੂਆਂ ਨਾਲ ਸਾਡੀ ਗੱਲਬਾਤ ਵੀ ਹੋਈ ਹੈ, ਉਹ ਕਹਿੰਦੇ ਸਾਡੇ ਵੱਲੋਂ ਪੂਰੀ ਤਿਆਰੀ ਹੈ, ਪਰ ਇਸ ਵਾਰ ਕੀ ਲੱਗਦਾ ਨਹੀਂ ਕਿ ਪੰਜਾਬ ਥੋੜਾ ਠੰਡਾ ਨਜ਼ਰ ਆ ਰਿਹਾ?
ਕਿਸ ਤਰ੍ਹਾਂ ਜੀ?
ਹਰਿਆਣੇ ਵਾਲਿਆਂ ਨੇ ਇਸ ਵਾਰ ਪੂਰੀ ਤਿਆਰੀ ਖਿੱਚੀ ਹੋਈ ਹੈ, ਪਿਛਲੀ ਵਾਰ ਨਾਲੋਂ ਵੱਧ ਉਹ ਤੁਹਾਨੂੰ ਉਡੀਕ ਰਹੇ ਨੇ ਕਿ ਕਦੋਂ ਪੰਜਾਬ ਦੇ ਜਿਹੜੇ ਕਿਸਾਨ ਨੇ ਹਰਿਆਣੇ ਚ ਆਉਣਗੇ ਤਾਂ ਅਸੀਂ ਅੱਗੇ ਲੱਗ ਕੇ ਉਹਨਾਂ ਨੂੰ ਦਿੱਲੀ ਵੱਲ ਲੈ ਕੇ ਜਾਵਾਂਗੇ। ਪਰ ਇਸ ਵਾਰ ਜਿਹੜਾ ਕਿ ਹਰਿਆਣੇ ਤੋਂ ਪਹਿਲਾਂ ਪੰਜਾਬ ਹੈ, ਪੰਜਾਬ ਇਸ ਵਾਰ ਪੂਰਾ ਖੜਿਆ ਨਜ਼ਰ ਨਹੀਂ ਆ ਰਿਹਾ।
ਤੁਹਾਡਾ ਭਲਾ ਹੋ ਜੇ ਸੋਹਣਿਓ, ਕਿਹੜੀ ਦੁਨੀਆ 'ਚ ਰਹਿੰਦੇ ਹੋ? ਸਾਡੇ ਤੁਸੀਂ ਇਹ ਦੱਸੋ ਵੀ ਅੱਜ ਕਿੰਨੇ
ਐਸਕੇਐਮ ਤੁਹਾਡੇ ਤੋਂ ਅਲੱਗ ਹੈ, ਹੋਰ ਕਈ ਜਥੇਬੰਦੀਆਂ ਅਲੱਗ ਹੈ, ਉਹ ਨਹੀਂ ਆਈਆਂ। ਮੇਰੇ ਕਹਿਣ ਦਾ ਮਤਲਬ ਇਹ ਸੀਗਾ ਕਿ ਬਹੁਤ ਸਾਰੀਆਂ ਕਿਸਾਨ ਆਗੂ
ਯਾਰ ਉਹਨਾਂ ਦੀ ਨਾ ਗੱਲ ਕਰੋ, ਜਿਹੜੇ ਬੰਦੇ ਭਗੌੜੇ ਹੋ ਗਏ, ਉਹਨਾਂ ਦੀ ਗੱਲ ਨਹੀਂ ਕਰੀਦੀ ਹੁੰਦੀ। ਉਹ ਤੁਸੀਂ ਮੈਨੂੰ ਇਹ ਦੱਸੋ ਭਈ ਦੁਨੀ ਚੰਦ ਜਿਹੜਾ ਸੀ, ਜਦੋਂ ਗੁਰੂ ਮਹਾਰਾਜ ਆਪ ਉੱਥੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਬੈਠੇ ਨੇ, ਤੇ ਜਦੋਂ ਦੁਨੀ ਚੰਦ ਨੂੰ ਜਿਹੜਾ ਸੀ ਗੁਰੂ ਸਾਹਿਬ ਨੇ ਕਿਹਾ ਕਿ ਇਸ਼ਾਰਾ ਕਰਕੇ ਵੀ ਇਹ ਸਾਡਾ ਜਿਹੜਾ ਉਹ ਮਸਤ ਹਾਥੀ ਦੇ ਨਾਲ ਜਿਹੜਾ ਲੜਾਈ ਲੜੇਗਾ, ਤੇ ਦੁਨੀ ਚੰਦ ਭੱਜ ਗਿਆ ਸੀ। ਹੁਣ ਉਹਨਾਂ ਦੁਨੀ ਚੰਦਾਂ ਦੀ ਗੱਲ ਨਾ ਕਰੋ, ਲੋਕ ਜਿਹੜੇ ਨੇ ਛੱਡ ਛੱਡ ਕੇ ਆਪ ਆ ਰਹੇ ਨੇ। ਉਹਨਾਂ ਦੀ ਜਿਹੜੇ ਅੱਜ ਕਹਿ ਰਹੇ ਨੇ ਮੇਰੇ ਤੋਂ ਉਹਨਾਂ ਬਾਰੇ ਨਾ ਕੁਝ ਕਹਾਓ, ਮੈਂ ਉਹਨਾਂ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਦੁਨੀਆ ਬੜੀ ਬਰੀਕ ਛਾਨਣੀ ਹੈ, ਉਹ ਦੁਨੀਆ ਨੇ ਯਾਰ ਉਹਨਾਂ ਨੂੰ ਤੇ ਛਾਣ ਦੇਣਾ ਹੈ। ਸੋ ਇਸ ਕਰਕੇ ਮੈਨੂੰ ਉਹਨਾਂ ਦੀ ਲੋੜ ਨਹੀਂ। ਪਬਲਿਕ ਆਈ ਆ ਕਿ ਨਹੀਂ ਆਈ, ਤੁਸੀਂ ਇਹ ਨਾ ਗੱਲ ਕਰੋ ਕਿ ਤੁਹਾਡੀਆਂ ਕਿੰਨੀਆਂ ਜਥੇਬੰਦੀਆਂ ਆਈਆਂ ਕਿੰਨੀਆਂ ਆਈਆਂ।
ਪਬਲਿਕ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਇੱਥੇ ਮੌਜੂਦ ਸੀ, ਕਹਿੰਦੇ ਕਿਸਾਨਾਂ ਦੇ ਆਉਣ ਦੀ ਦੇਰ ਹੈ, ਤਾਂ ਉਹ ਵਾਕਈ ਪਬਲਿਕ ਦੇ ਵਿੱਚ ਕਾਫੀ ਜੋਸ਼ ਵੀ ਦੇਖਣ ਨੂੰ ਮਿਲਿਆ। ਜਿੱਦਾਂ ਹੀ ਤੁਸੀਂ ਐਂਟਰ ਕੀਤਾ, ਤੁਸੀਂ ਦੇਖਿਆ ਵੀ ਕਿਵੇਂ ਗਰਮਜੋਸ਼ੀ ਨਾਲ ਜੈਕਾਰੇ ਲੱਗੇ, ਲੋਕਾਂ ਨੇ ਕਿਵੇਂ ਸਵਾਗਤ ਕੀਤਾ, ਪਬਲਿਕ ਤਾਂ ਵਾਕਈ ਨਜ਼ਰ ਆਈ ਹੈ। ਪਰ ਕੀ ਲੱਗਦਾ ਹੁਣ ਸਵੇਰ ਨੂੰ ਹੋਰ ਵੀ ਜਿਹੜੇ ਕਿਸਾਨ ਨੇ ਉਹ ਇੱਥੇ ਨਜ਼ਰ ਆਉਣਗੇ? ਪੰਜਾਬ ਤੋਂ ਤੁਰੇ ਹੋਏ ਨੇ, ਤੁਹਾਡੀ ਗੱਲਬਾਤ ਹੋ ਰਹੀ ਹੈ, ਬਾਕੀ ਜਿਹੜੇ ਜੇ ਕੁਝ ਰਹਿ ਗਏ ਨੇ ਜਿਹੜੇ ਲੋਕ?
ਦੇਖੋ, ਲੋਕ ਆਪਣੇ ਆਪ ਆ ਰਹੇ ਨੇ, ਲੀਡਰਾਂ ਨੂੰ ਛੱਡ ਕੇ ਲੋਕ ਆ ਰਹੇ, ਠੀਕ ਹੈ। ਲੋਕਾਂ ਨੂੰ ਦਿਸ ਪਿਆ ਵੀ ਸਾਡੀ ਗੱਲ ਕੌਣ ਕਰਨ ਵਾਲਾ ਹੈ। ਇਸ ਤੋਂ ਅੱਗੇ ਜਿਹੜੀ ਤੁਸੀਂ ਹਰਿਆਣੇ ਦੀ ਗੱਲ ਕੀਤੀ ਆ, ਹਰਿਆਣੇ ਵਾਲੇ ਨੇ ਪਿਛਲੀ ਵਾਰੀ ਵੀ ਕਮਾਲ ਕੀਤੀ ਸੀ, ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਭਾਈ ਬਲਵਿੰਦਰ ਸਿੰਘ ਨੇ, ਮੇਰੇ ਬਹੁਤ ਪੁਰਾਣੇ ਮਿੱਤਰ ਨੇ, ਅਸੰਧ ਰਹਿੰਦੇ ਨੇ, ਇਸੇ ਤਰ੍ਹਾਂ ਸਰਦਾਰ ਸੁਖਜਿੰਦਰ ਸਿੰਘ ਝੱਬਰ ਨੇ, ਹੋਰ ਨੇ, ਇਸੇ ਤਰ੍ਹਾਂ ਗੁਰਦੇਵ ਸਿੰਘ ਜੀ ਵਾਲਾ, ਉਹਨਾਂ ਸਾਰਿਆਂ ਦੇ ਨਾਲ ਤੁਹਾਨੂੰ ਪਤਾ ਕਿ ਮੇਰਾ ਕਰਨਾਲ ਦੇ ਵਿੱਚ, ਹਰਿਆਣੇ ਦੇ ਵਿੱਚ ਰਹਿ ਕੇ ਵੀ ਗਿਆ, ਤੇ ਬਹੁਤ ਜ਼ਿਆਦਾ ਸੰਗੀ ਸਾਥੀ ਨੇ ਇੱਥੇ, ਪਿਆਰ ਵਾਲੇ ਨੇ। ਅੱਜ ਉਹਨਾਂ ਦਾ ਫੋਨ ਆਇਆ ਵੀ ਤੁਸੀਂ ਕਿੱਥੇ ਜੇ? ਮੈਂ ਇੱਥੇ। ਕਹਿੰਦੇ ਵੀ ਸਾਨੂੰ ਕਿਹੜੀ ਚੀਜ਼ ਚਾਹੀਦੀ ਆ? ਮੈਂ ਕਿਹਾ ਯਾਰ ਸਾਨੂੰ ਪਾਣੀ ਦੀ ਜ਼ਰੂਰਤ ਹੈ। ਉਹ ਹੁਣ ਪਾਣੀ ਦੀ ਗੱਡੀ ਇੱਥੇ ਲੈ ਕੇ ਆਏ ਨੇ। ਹੁਣ ਇਸ ਟਾਈਮ ਦੇ ਉੱਤੇ ਪਾਣੀ ਦੀ ਗੱਡੀ ਲੈ ਕੇ ਆਏ ਆ, ਛਕਣ ਛਕਾਉਣ ਵਾਸਤੇ ਵੀ ਉਹ ਪਦਾਰਥ ਲੈ ਕੇ ਆਏ ਆ। ਇਸੇ ਤਰ੍ਹਾਂ ਬਾਕੀ ਵੀ ਲੰਗਰ ਜਿਹੜੇ ਨੇ ਉਹ ਇੱਥੇ ਪੱਕ ਕੇ ਜਿਹੜੇ ਨੇ ਹਰਿਆਣੇ ਦੇ ਗੁਰਦੁਆਰਿਆਂ ਦੇ ਵਿੱਚੋਂ ਵੀ ਆ ਰਹੇ ਨੇ। ਕਿ ਜਿਹੜਾ ਮੈਂ ਪਹਿਲਾਂ ਸਰਸੇ ਜ਼ਿਲ੍ਹੇ ਦੇ ਵਿੱਚ ਪਿੰਡ ਕਰੀ ਵਾਲਾ, ਦਮਦਮਾ, ਜਗਮਨੇਰਾ, ਉਹਨਾਂ ਪਿੰਡਾਂ 'ਚ ਰਹਿ ਕੇ ਆਇਆ, ਤੇ ਉੱਥੋਂ ਵੀ ਹੁਣ ਫੋਨ ਆ ਰਹੇ ਨੇ, ਉੱਥੋਂ ਵੀ ਟਰੈਕਟਰ ਜਿਹੜੇ ਨੇ ਚੱਲ ਪਏ ਨੇ। ਸੋ ਹਰਿਆਣਾ ਜਿਹੜਾ ਨਾ ਉਹ ਇਸ ਟਾਈਮ ਦੇ ਉੱਤੇ ਪਿਛਲੀ ਵਾਰੀ ਨਾਲੋਂ ਹਰਿਆਣਾ ਵੱਧ। ਤੇ ਜਿਹੜੀ ਗੱਲ ਤੁਸੀਂ ਪੰਜਾਬ ਦੀ ਕੀਤੀ ਆ ਵੀ ਪੰਜਾਬ ਠੰਡਾ, ਪੰਜਾਬ ਠੰਡਾ ਨਹੀਂ, ਤੁਸੀਂ ਉਹਨਾਂ ਦੀ ਗੱਲ ਕਰਦੇ ਹੋ ਜਿਹੜੇ ਉਹ ਜਾਣੇ ਪਛਾਣੇ ਜਿਹੜੇ ਚਿਹਰੇ ਸੀ, ਜਿਹੜੇ ਮੁੜ ਕੇ MLA ਬਣਨ ਤੇ ਮੰਤਰੀ ਬਣਨ ਚਲੇ ਗਏ, ਉਹਨਾਂ ਦੀ ਗੱਲ ਨਾ ਯਾਰ ਕਰੋ। ਜਨਤਾ ਆ ਰਹੀ ਆ, ਜਿਨ੍ਹਾਂ ਦੀ ਲੜਾਈ ਅਸੀਂ ਲੜ ਰਹੇ ਹਾਂ ਉਹ ਲੋਕ ਆ ਰਹੇ।
ਬਲਦੇਵ ਜੀ, ਸਵੇਰੇ ਫਿਰ ਕਿੰਨੇ ਵਜੇ ਦੀ ਤਿਆਰੀ ਹੈ ਹੁਣ ਬਾਰਡਰ ਤੇ ਫਿਰ ਦੁਬਾਰਾ ਜਾਣ ਦੀ? ਖੜੇ ਤਾਂ ਬਾਰਡਰ ਤੇ ਹੀ ਸੀ, ਪਰ ਉਹ ਅੱਗੇ ਵਧਣ ਦੀ ਕਿੰਨੇ ਵਜੇ ਤਿਆਰੀ ਹੈ?
ਦੇਖੋ, ਇਹ ਜਿਹੜੀਆਂ ਤਿਆਰੀਆਂ ਨੇ, ਇਹ ਸਾਰੀ ਰਣਨੀਤੀ ਜਿਹੜੀ ਆ ਇਹ ਸਾਰਿਆਂ ਦੇ ਵਿੱਚ ਬੈਠ ਕੇ ਹੋਈ ਗਿਆ, ਕਿਉਂਕਿ ਤੁਹਾਨੂੰ ਪਤਾ ਕਿ ਸਾਡੀ ਜਿਹੜੀ ਅਸੀਂ ਸੰਘਰਸ਼ ਕਰ ਰਹੇ ਹਾਂ, ਇੱਕ ਤੇ ਸਾਡਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਇੱਕ ਸਾਡੀਆਂ ਜਿਹੜੀਆਂ 18 ਉੱਤਰੀ ਭਾਰਤ ਦੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀਆਂ ਕਮੇਟੀਆਂ ਨੇ, ਫੋਰਮਾਂ ਜਿਹੜੀਆਂ ਨੇ, ਉਹਨਾਂ ਦੀਆਂ ਦੋ ਫੋਰਮਾਂ ਸਾਡੀਆਂ ਕੰਮ ਕਰ ਰਹੀਆਂ ਨੇ। ਅਸੀਂ ਰਲ ਕੇ ਲੜਾਈ ਲੜ ਰਹੇ ਹਾਂ। ਅਸੀਂ ਪਹਿਲਾਂ ਆਪਣੀ ਮੀਟਿੰਗ ਕਰਨੀ ਹੁੰਦੀ ਹੈ, ਮਤਲਬ ਕਿ ਜਿਸ ਤਰ੍ਹਾਂ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਉਹਨਾਂ ਲੀਡਰਾਂ ਦੀ ਗੱਲ ਮੀਟਿੰਗ ਹੁੰਦੀ ਆ, ਉਸ ਤੋਂ ਬਾਅਦ ਉਹਨਾਂ ਦੀ ਉਹ ਕਰਦੇ ਨੇ। ਦੂਸਰੀ ਜਿਹੜਾ ਕਿ ਪਹਿਲਾਂ ਸੀ ਸਾਡਾ ਉਸੇ ਤਰ੍ਹਾਂ ਹੀ ਆ। ਫਿਰ ਦੋ ਫੋਰਮਾਂ ਦੀ ਗੱਲ ਹੋਣੀ ਆ, ਦੋ ਫੋਰਮਾਂ ਦੀ ਗੱਲ ਕਰਕੇ ਫਿਰ ਅਸੀਂ ਲੋਕ ਰਾਏ ਲੈਣੀ ਆ। ਅਸੀਂ ਹਰਿਆਣੇ ਵਾਲਿਆਂ ਦੀ ਵੀ ਰਾਏ ਲੈਣੀ ਆ, ਪੰਜਾਬ ਵਾਲਿਆਂ ਦੀ ਵੀ ਰਾਏ ਲੈਣੀ ਆ, ਨੌਜਵਾਨਾਂ ਦੀ ਰਾਏ ਲੈਣੀ ਆ ਵੀ ਦੱਸੋ ਭਾਈ ਆਹ ਹੁਣ ਪੋਜੀਸ਼ਨ ਹੈ। ਇਹਨਾਂ ਸਾਰਿਆਂ ਦੀ ਲੈ ਕੇ ਰਾਏ ਕੇ ਫਿਰ ਅਸੀਂ ਉਸ ਤੋਂ ਬਾਅਦ ਜਿਹੜਾ ਅਸੀਂ ਨਿਰਣਾ ਫਿਰ ਕਰਦੇ ਹਾਂ ਤੇ ਫਿਰ ਕਰਾਂਗੇ। ਮੈਂ ਇਕੱਲਾ ਆਪਣਾ ਜਿਹੜਾ ਇਹ ਟਾਈਮ ਜਾਂ ਜਗ੍ਹਾ ਇਹ ਨਹੀਂ ਅਸੀਂ ਦੱਸ ਸਕਦੇ ਵੀ ਸਵੇਰੇ ਕੀ ਕਰਨਾ।
ਬਲਦੇਵ ਜੀ, ਇੱਕ ਆਖਰੀ ਸਵਾਲ ਆ, ਪੰਜ ਮੈਂਬਰੀ ਕਮੇਟੀ ਤੁਸੀਂ ਗਏ ਸੀ, ਤੁਹਾਡੀ ਮੀਟਿੰਗ ਉਧਰ ਹਰਿਆਣਾ ਪ੍ਰਸ਼ਾਸਨ ਨਾਲ ਕਿਹੜੇ ਕਿਹੜੇ ਜਿਹੜੇ ਕਿ ਅਫਸਰ ਸੀਗੇ ਜਾਂ ਫਿਰ ਮੁਲਾਜ਼ਮ ਸੀ, ਕਿਹਨਾਂ ਨਾਲ ਮੀਟਿੰਗ ਹੋਈ ਹੈ?
ਹਾਂ,
ਤੇ ਹੁਣ ਉਹਨਾਂ ਨੇ ਜਿਵੇਂ ਤੁਸੀਂ ਦੱਸਿਆ ਕਿ ਧੱਕਾ ਤਾਂ ਉਹਨਾਂ ਨੇ ਸਵੇਰੇ ਸ਼ਰੇਆਮ ਕੀਤਾ, ਉਹਨਾਂ ਨੇ ਆਪਣੀ ਗਲਤੀ ਮੰਨੀ ਹੈ ਵੀ ਅਸੀਂ ਹਾਂ ਨਜਾਇਜ਼ ਨਿਹੱਥੇ ਲੋਕਾਂ ਦੇ ਉੱਤੇ ਜਿਹੜੇ ਕਿ ਲਾਠੀ ਚਾਰਜ ਕੀਤਾ ਤੇ ਅਥਰੂ ਗੈਸ ਦੇ ਗੋਲੇ ਛੱਡੇ ਨੇ?
ਦੇਖੋ, ਇਹ ਗੱਲਾਂ ਜਿਹੜੀਆਂ ਨੇ ਉਹ ਤਾਂ ਜੋ ਉਹਨਾਂ ਨੂੰ ਹਦਾਇਤਾਂ, ਸਾਨੂੰ ਵੀ ਪਤਾ ਹੈ ਵੀ ਇਹ ਬੈਠੇ ਕਾਹਦੇ ਵਾਸਤੇ ਆ, ਇਹ ਕਿਸ ਵਾਸਤੇ ਬੈਠੇ ਨੇ, ਪਰ ਉਹਨਾਂ ਨੇ ਇਸ ਚੀਜ਼ ਨੂੰ ਮਹਿਸੂਸ ਕੀਤਾ ਹੈ ਕਿ ਅਸੀਂ ਜਿਹੜਾ ਇਹ ਕੀਤਾ ਇਹ ਗਲਤ ਕੀਤਾ। ਸੋ ਇਸ ਕਰਕੇ ਉਹਨਾਂ ਤੋਂ ਅਸੀਂ ਸੁਣਿਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਬੰਦਿਆਂ ਨੂੰ ਕਿਹਾ ਵੀ ਤੁਸੀਂ ਕਰ ਰਹੇ ਜੋ ਕੁਝ ਕਰ ਰਹੇ, ਸਾਡੇ ਤੇ ਕਰ ਨਹੀਂ ਰਹੇ। ਸੋ ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਬੰਦਿਆਂ ਨੂੰ, ਇਹ ਦੇਖੋ ਮੈਂ ਉਹ ਸਾਰਿਆਂ ਦੇ ਨਾਂ ਨਹੀਂ ਜਾਣਦਾ, ਨਾਵਾਂ ਦਾ ਜਿਹੜਾ ਉਹ ਮੈਨੂੰ ਪਤਾ, ਕਿਉਂਕਿ ਮੈਂ ਆਪਣੇ ਨੌਜਵਾਨਾਂ ਨੂੰ ਜਿਹੜਾ ਸੀ ਉਹ ਪਿੱਛੇ ਰੋਕਣ ਲੱਗ ਗਿਆ ਸਾਂ ਤੇ ਮੇਰੀ ਉਹਨਾਂ ਨਾਲ ਗੱਲ ਜਿਹੜੀ ਆ ਉਹ ਬਹੁਤ ਥੋੜ੍ਹੀ ਹੋਈ ਆ।
ਅਫਸਰ ਕਿਹੜੇ ਕਿਹੜੇ ਸੀਗੇ, ਕਿਹਨਾਂ ਕਿਹਨਾਂ ਨਾਲ ਗੱਲਬਾਤ ਹੋਈ? ਧੰਨਵਾਦ।
ਹਾਂਜੀ।
ਤਾਂ ਬਿਲਕੁਲ ਇਹ ਸਨ ਬਲਦੇਵ ਸਿੰਘ ਸਿਰਸਾ ਜੀ, ਜਿਨ੍ਹਾਂ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਅਗਲੀ ਜਿਹੜੀ ਕਿ ਰਣਨੀਤੀ ਹੈ ਉਹ ਰਾਤ ਨੂੰ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਤਾਂ ਪੰਜ ਮੈਂਬਰੀ ਜਿਹੜੀ ਕਿ ਕਮੇਟੀ ਹੈ ਉਹ ਅੱਜ ਹਰਿਆਣਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਨ ਦੇ ਲਈ ਪਹੁੰਚੀ ਸੀ। ਤਾਂ ਉੱਥੇ ਇਹ ਵੀ ਗੱਲ ਕਹੀ ਜਾ ਰਹੀ ਬਲਦੇਵ ਸਿੰਘ ਸਿਰਸਾ ਉਹਨਾਂ ਵੱਲੋਂ ਵੀ ਹਰਿਆਣਾ ਪੁਲਿਸ ਨੇ ਮਹਿਸੂਸ ਹੈ ਜਿਹੜਾ ਕਿ ਜ਼ਰੂਰ ਕੀਤਾ ਕਿ ਜਿਸ ਤਰ੍ਹਾਂ ਨਿਹੱਥੇ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਇੱਕ ਤੋਂ ਬਾਅਦ ਇੱਕ ਦਾਗੇ ਗਏ ਨੇ, ਪਾਣੀ ਦੀਆਂ ਬੁਛਾਰਾਂ ਛੱਡੀਆਂ ਨੇ, ਲਾਠੀ ਚਾਰਜ ਕੀਤੇ, ਤਾਂ ਕੁਝ ਲੋਕਾਂ ਨੂੰ ਗ੍ਰਿਫਤਾਰ ਹੈ ਜਿਹੜਾ ਕਿ ਉਹ ਵੀ ਹਰਿਆਣਾ ਪੁਲਿਸ ਦੇ ਵੱਲੋਂ ਕੀਤਾ ਹੈ। ਤਾਂ ਹੁਣ ਉਹਨਾਂ ਨੇ ਦੱਸਿਆ ਕਿ ਅਗਲੀ ਜਿਹੜੀ ਕਿ ਰਣਨੀਤੀ ਹੈ ਉਹ ਰਾਤ ਨੂੰ ਬੈਠ ਕੇ ਤਿਆਰ ਕੀਤੀ ਗਈ, ਪਰ ਸਵੇਰੇ ਦਿਨ ਚੜ੍ਹਦਿਆਂ ਹੀ ਦੁਬਾਰਾ ਇੱਕ ਵਾਰ ਫਿਰ ਤੋਂ ਬਾਰਡਰ ਦੇ ਵੱਲ ਕੂਚ ਹੈ ਜਿਹੜੀ ਕਿ ਦਿੱਲੀ ਵੱਲ ਕੂਚ ਹੈ ਉਹ ਕੀਤੀ ਜਾਣੀ ਹੈ। ਤਾਂ ਬਾਰਡਰ ਤੋੜਨ ਦੀ ਕੋਸ਼ਿਸ਼ ਹੈ ਉਹ ਸਵੇਰੇ ਫਿਰ ਕੀਤੀ ਜਾਣੀ ਹੈ। ਤਾਂ ਦੇਖਣਾ ਹੋਵੇਗਾ ਕਿ ਹੁਣ ਸਵੇਰ ਦੀਆਂ ਤਸਵੀਰਾਂ ਕੀ ਰਹਿੰਦੀਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ ਬਾਰਡਰ।